Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਰਾਮਦੇਵ ਨੂੰ ਰਾਹਤ ਮਿਲੀ ਤੇ ਗੁਰਮੀਤ ਰਾਮ ਰਹੀਮ ਨੂੰ ਪੈਰੋਲ। ਕੋਲਕਾਤਾ ਦੇ ਵਿੱਚ ਡਾਕਟਰ ਨਾਲ ਜਬਰ ਜਨਾਹ ਮਾਮਲੇ ਦੀ ਪੜਤਾਲ ਸੀਬੀਆਈ ਦੇ ਹਵਾਲੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਕੀਤੀ ਰਾਜੋਆਣਾ ਨਾਲ ਮੁਲਾਕਾਤ। ਸੀਏਏ ਦੇ ਤਹਿਤ 20 ਅਫਗਾਨੀ ਸਿੱਖਾਂ ਨੂੰ ਭਾਰਤੀ ਨਾਗਰਿਕਤਾ ਮਿਲੀ। ਕੇਜਰੀਵਾਲ ਦੀ ਥਾਂ ਆਤਿਸ਼ੀ ਨਹੀਂ ਚੜ੍ਹਾ ਸਕੇਗੀ 15 ਅਗਸਤ ਦੇ ਮੌਕੇ ਝੰਡਾ। ਕਿਸਾਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ ਲੱਗਣ ਵਾਲਾ ਧਰਨਾ ਵਾਪਸ ਲਿਆ। ਬਿਜਲੀ ਸਬਸਿਡੀ ਦਾ ਸਰਕਾਰ ਦੇ ਉੱਤੇ 1125 ਕਰੋੜ ਰੁਪਏ ਦਾ ਵਾਧੂ ਬੋਝ। ਭਗਵੰਤ ਮਾਨ ਨੇ ਕੀਤੀ ਆਪ ਵਿਧਾਇਕਾਂ ਨਾਲ ਮੀਟਿੰਗ। ਰਾਜਪਾਲ ਨੇ ਕੀਤੀ ਨੈਸ਼ਨਲ ਹਾਈਵੇ ਅਧਿਕਾਰੀਆਂ ਨਾਲ ਮੁਲਾਕਾਤ। ਭਗਵੰਤ ਮਾਨ ਨੇ ਨਿਤਿਨ ਗਡਕਰੀ ਦੀ ਚਿੱਠੀ ਦਾ ਉੱਤਰ ਦਿੱਤਾ। ਤੇ ਆਖਰੀ ਖਬਰ, ਟਰਾਈਡੈਂਟ ਦੇ ਮਾਲਕ ਨੇ ਤ੍ਰਿਪਤੀ ਬਾਲਾਜੀ ਮੰਦਿਰ ਨੂੰ 21 ਕਰੋੜ ਰੁਪਏ ਦਾ ਚੈੱਕ ਸੌਂਪਿਆ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਰਾਮ ਰਹੀਮ ਨੂੰ ਫੇਰ ਪਰੋਲ ਮਿਲ ਗਈ?
ਹਾਂ ਬਿਲਕੁਲ ਜੀ, ਅੱਜ ਤਾਂ ਤਿੰਨ ਜਣਿਆਂ ਦੀ ਮੌਜ ਲੱਗ ਗਈ ਹੈ, ਕਿਉਂਕਿ ਗੁਰਮੀਤ ਰਾਮ ਰਹੀਮ ਨੂੰ ਅੱਜ 21 ਦਿਨ ਦੀ ਪੈਰੋਲ ਮਿਲ ਗਈ। ਪਰ ਸ਼ਰਤ ਇਹ ਹੈ ਕਿ ਗੁਰਮੀਤ ਰਾਮ ਰਹੀਮ ਆ ਜਿਹੜਾ ਉਹ ਸਿਰਸੇ ਵਾਲੇ ਡੇਰੇ ਦੇ ਵਿੱਚ ਨਹੀਂ ਜਾਊਗਾ ਤੇ ਜਿਹੜਾ ਹੈਗਾ ਬਰਨਾਵਾ ਆਸ਼ਰਮ ਯੂਪੀ ਵਾਲਾ, ਤੇ ਗੁਰਮੀਤ ਰਾਮ ਰਹੀਮ ਉੱਥੇ ਪਹੁੰਚ ਗਿਆ। ਜੇਲ੍ਹ ਦੇ ਵਿੱਚੋਂ ਬਾਹਰ ਆਉਣ ਸਾਰ ਉਹਨੇ ਆਪਣੇ ਭਗਤਾਂ ਨੂੰ ਇੱਕ ਵੀਡੀਓ ਸੁਨੇਹਾ ਜਾਰੀ ਕੀਤਾ। ਉਹਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਬਾਹਰ ਆ ਗਏ ਹਾਂ ਤੇ ਤੁਹਾਡੇ ਲਈ ਹਾਜ਼ਰ ਹਾਂ ਤੇ ਤੁਸੀਂ ਬਿਲਕੁਲ ਡੇਰੇ ਦੇ ਵਿੱਚ ਆਉਣ ਦੀ ਕੋਸ਼ਿਸ਼ ਨਾ ਕਰੋ ਤੇ ਜਿਹੜੀ ਵੀ ਕੋਈ ਅਗਲੀ ਜਾਣਕਾਰੀ ਹੋਈ ਉਹ ਤੁਹਾਨੂੰ ਸੇਵਾਦਾਰ ਜਾਂ ਜਿਹੜੇ ਤੁਹਾਡੇ ਨੇੜਲੇ ਆ ਉਹਨਾਂ ਰਾਹੀਂ ਮਿਲ ਜੂਗੀ। ਦੂਜੀ ਗੱਲ ਇਹ ਹੈ ਜੀ ਕਿ ਅੱਜ ਰਾਮਦੇਵ ਨੂੰ ਵੀ ਮੌਜ ਲੱਗ ਗਈ, ਕਿਉਂਕਿ ਰਾਮਦੇਵ ਤੇ ਬਾਲਕ੍ਰਿਸ਼ਨ ਦੇ ਉੱਤੇ ਜਿਹੜਾ ਗੁੰਮਰਾਹਕੁਨ ਇਸ਼ਤਿਹਾਰਬਾਜ਼ੀ ਦਾ ਦੋਸ਼ ਸੀਗਾ, ਮੈਡੀਕਲ ਐਸੋਸੀਏਸ਼ਨ ਨੇ ਸੁਪਰੀਮ ਕੋਰਟ ਦੇ ਵਿੱਚ ਕੇਸ ਦਾਖਲ ਕਰਵਾਇਆ ਸੀਗਾ ਤੇ ਅੱਜ ਸੁਪਰੀਮ ਕੋਰਟ ਨੇ ਇਹਨਾਂ ਦੋਹਾਂ ਨੂੰ ਮਾਫੀ ਵੀ ਦਿੱਤੀ ਹੈ। ਕੇਸ ਆ ਜਿਹੜਾ ਉਹ ਬੰਦ ਕਰਤਾ ਤੇ ਇਹ ਗੱਲ ਕਹੀ ਹੈ ਵੀ ਭਾਈ ਤੁਹਾਡੀ ਮਾਫੀ ਮੰਨ ਲੈਂਦੇ, ਪਰ ਜੇਕਰ ਭਵਿੱਖ ਦੇ ਵਿੱਚ ਇਹੋ ਜਿਹੀ ਗਲਤੀ ਕੀਤੀ ਸਖਤੀ ਨਾਲ ਸਜ਼ਾ ਮਿਲੂਗੀ। ਤੇ ਤੀਜੀ ਮੌਜ ਲੱਗੀ ਆ ਅੱਜ ਆਸਾਰਾਮ ਨੂੰ, 7 ਦਿਨ ਵਾਸਤੇ ਪੈਰੋਲ ਉਹਨੂੰ ਵੀ ਮਿਲ ਗਈ ਆ। ਉਹਨੇ ਕਿਹਾ ਜੀ ਕਿ ਮੈਂ ਆਯੁਰਵੈਦਿਕ ਤਰੀਕੇ ਨਾਲ ਹਸਪਤਾਲ ਦੇ ਵਿੱਚੋਂ ਇਲਾਜ ਕਰਵਾਉਣਾ ਤੇ 7 ਦਿਨ ਦੇ ਲਈ ਪੈਰੋਲ ਅੱਜ ਆਸਾਰਾਮ ਨੂੰ ਵੀ ਮਿਲ ਗਈ ਹੈ।
ਅੱਛਾ, ਦੋ ਨਾਮਧਾਰੀ ਗਰੁੱਪਸ ਪਿਛਲੇ ਕਈ ਦਿਨਾਂ ਤੋਂ ਭਿੜ ਰਹੇ ਨੇ, ਕੀ ਕਹਾਣੀ ਹੈ ਸਾਰੀ ਉਹ?
ਦੇਖੋ ਜੀ, ਗੱਲ ਇਹ ਜੀ ਕਿ ਇੱਥੇ ਜ਼ਮੀਨ ਦਾ ਰੌਲਾ, ਇੱਥੇ ਵੀ ਗੱਦੀ ਦਾ ਰੌਲਾ। ਜਿਸ ਤਰੀਕੇ ਦੇ ਨਾਲ ਉੱਥੇ ਲੜਾਈ ਝਗੜਾ ਹੋਇਆ ਉਹਦੇ ਬਾਬਤ ਅੱਜ ਇੱਕ ਧਿਰ ਨੇ ਇਹ ਗੱਲ ਕਹੀ ਹੈ ਕਿ ਸਾਡੇ ਨਾਲ ਜ਼ਿਆਦਤੀ ਕੀਤੀ ਜਾ ਰਹੀ ਹੈ, ਪਰ ਪੁਲਿਸ ਦੇ ਕੋਲੇ ਮਾਮਲਾ ਹੈਗਾ। ਇਹ ਮਾਮਲਾ ਹੁਣ ਤੋਂ ਨਹੀਂਗਾ ਜੀ, ਇਹ ਮਾਮਲਾ ਪਿਛਲੇ ਕਾਫੀ ਸਮੇਂ ਤੋਂ ਸੁਲਝੀ ਜਾਂਦਾ, ਇਹ ਇਸ ਤੋਂ ਪਹਿਲਾਂ ਵੀ ਸੁਲਝ ਗਿਆ ਸੀਗਾ। ਸੋ ਅੱਜ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਪੈ ਕੇ ਤੇ ਮਸਲੇ ਦਾ ਹੱਲ ਕਰਵਾ ਰਹੇ ਹਾਂ, ਪਰ ਜਿਸ ਤਰੀਕੇ ਦੇ ਨਾਲ ਲੜਾਈ ਝਗੜੇ ਦੀ, ਗੱਦੀ ਦੀ ਤੇ ਜ਼ਮੀਨ ਦੇ ਰੌਲੇ ਦੀ ਖਬਰ ਆਈ ਹੈ, ਉਹਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ।
ਕੋਈ ਹਿੰਸਕ ਘਟਨਾਵਾਂ ਹੋਈਆਂ ਨੇ, ਗੋਲੀ ਚੱਲੀ ਹੈ, ਭੈਣੀ ਸਾਹਿਬ ਦੀ ਵਾਰਦਾਤ ਹੈ ਜਾਂ ਕਿਤੇ ਹੋਰ ਹੋਈ ਹੈ?
ਨਹੀਂ, ਇਹ ਭੈਣੀ ਸਾਹਿਬ ਦੇ ਨਾਲ ਸੰਬੰਧਿਤ ਆ ਜੀ, ਪਰ ਇਹ ਵਾਪਰੀ ਉੱਥੇ ਨਹੀਂ ਗਈ। ਪਰ ਗੱਲ ਇਹ ਜੀ ਕਿ ਇੱਥੇ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ, ਡਾਂਗਾਂ ਵੀ ਚੱਲੀਆਂ, ਤਲਵਾਰਾਂ ਵੀ ਚੱਲੀਆਂ। ਸੋ ਇਸ ਮਾਮਲੇ ਦੇ ਉੱਤੇ ਜਿਹੜੇ ਖੇਤਰ ਦੇ ਲੋਕ ਉਹ ਵੀ ਚਿੰਤਾਜਨਕ ਆ ਤੇ ਪੁਲਿਸ ਨੇ ਕਿਹਾ ਜੀ ਅਸੀਂ ਕਾਰਵਾਈ ਕਰ ਰਹੇ ਹਾਂ।
ਅੱਛਾ ਟਹਿਣਾ ਜੀ, 13 ਅਪ੍ਰੈਲ ਨੂੰ ਜਿਹੜਾ ਨੰਗਲ ਦੇ ਵਿੱਚ ਇੱਕ ਹਿੰਦੂ ਭਾਈਚਾਰੇ ਦੇ ਲੀਡਰ ਮਿਸਟਰ ਵਿਕਾਸ ਬੱਗਾ ਦਾ ਕਤਲ ਹੋਇਆ ਸੀ, ਉਹਦੇ 'ਚ ਕਹਿੰਦੇ ਹੁਣ ਇੱਕ ਮੁਕਲ ਮਿਸ਼ਰਾ ਯੂਪੀ 'ਚ ਗ੍ਰਿਫਤਾਰ ਕੀਤਾ ਤੇ ਇੱਕ ਪੁਲਿਸ ਅਫਸਰ ਨੇ ਦੱਸਿਆ, ਉਹ ਕਹਿੰਦੇ ਯੂਪੀ 'ਚੋਂ ਸ਼ੂਟਰ ਆਉਂਦੇ ਆ, ਇੱਥੇ ਪੰਜਾਬ 'ਚ ਕ੍ਰਾਈਮ ਕਰਕੇ ਵਾਪਸ ਰਾਤੋਂ ਰਾਤ ਭੱਜ ਜਾਂਦੇ ਆ ਤੇ ਅਸੀਂ ਬਾਅਦ 'ਚ ਫਿਰ ਭਟਕਦੇ ਫਿਰਦੇ ਰਹਿੰਦੇ ਆ। ਇਹ ਸੱਚਾਈ ਹੈ ਕਿ ਯੂਪੀ ਦੇ ਕ੍ਰਿਮੀਨਲ ਪੰਜਾਬ 'ਚ ਆ ਕੇ ਜੁਰਮ ਕਰ ਰਹੇ ਨੇ?
ਬਿਲਕੁਲ ਜੀ ਬਿਲਕੁਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿਹੜਾ ਵੀ ਪੰਜਾਬ ਦੇ ਵਿੱਚ ਕ੍ਰਾਈਮ ਹੋ ਰਿਹਾ ਉਹ ਇਕੱਲਾ ਇਹ ਨਹੀਂ ਵੀ ਪੰਜਾਬ ਦੇ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ। ਇਹ ਗੱਲ ਬਿਲਕੁਲ ਸੱਚ ਹੈ ਵੀ ਯੂਪੀ ਦੇ ਵਿੱਚ ਅਪਰਾਧਿਕ ਵਾਰਦਾਤਾਂ ਪਹਿਲਾਂ ਵੀ ਵਾਪਰਦੀਆਂ ਸੀ। ਯੂਪੀ ਸਭ ਤੋਂ ਵੱਡਾ ਭਾਰਤ ਦਾ ਸੂਬਾ, ਚਾਰ ਪੰਜਾਬਾਂ ਜਿੱਡਾ ਇਕੱਲਾ ਯੂਪੀ ਹੈ ਤੇ ਯੂਪੀ ਦੇ ਵਿੱਚ ਅਪਰਾਧਿਕ ਤੱਤ ਵੀ ਬਹੁਤ ਆ, ਉੱਥੇ ਗੈਂਗਸਟਰ ਵੀ ਬਹੁਤ ਜ਼ਿਆਦਾ ਹੈਗੇ। ਹਾਲਾਂਕਿ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਕਾਫੀ ਸਫਾਇਆ ਕੀਤਾ ਕਾਫੀ ਹੱਦ ਤੱਕ, ਪਰ ਇਹ ਗੱਲ ਬਿਲਕੁਲ 100% ਸਹੀ ਹੈ ਵੀ ਇਧਰਲੇ ਪਾਸੇ ਆਉਂਦੇ ਆ ਤੇ ਵਾਰਦਾਤ ਨੂੰ ਅੰਜਾਮ ਦੇ ਕੇ ਪਰਲੇ ਪਾਰ ਚਲੇ ਜਾਂਦੇ ਆ। ਪਰ ਮੈਂ ਇੱਕ ਥੋੜ੍ਹੀ ਜਿਹੀ ਬ੍ਰੇਕਿੰਗ ਖਬਰ ਸਾਂਝੀ ਕਰਦਾ, ਮੇਰੇ ਚੇਤੇ ਦੇ ਵਿੱਚੋਂ ਵਿਸਰ ਨਾ ਜਾਵੇ ਕਿਤੇ। ਅੱਜ ਰਾਤ ਦੇ ਵੇਲੇ ਤੇ ਵਿਨੇਸ਼ ਫੋਗਾਟ ਦੇ ਮਾਮਲੇ ਦੇ ਵਿੱਚ ਪਤਾ ਲੱਗ ਜਾਣਾ ਸੀਗਾ ਵੀ ਭਾਈ ਉਹਨੂੰ ਚਾਂਦੀ ਦਾ ਮੈਡਲ ਮਿਲਦਾ ਕਿ ਨਹੀਂ ਮਿਲਦਾ, ਪਰ ਹੁਣ ਬ੍ਰੇਕਿੰਗ ਨਿਊਜ਼ ਇਹ ਆਈ ਹੈ ਵੀ ਅੱਜ ਰਾਤ ਨੂੰ, ਇਹ ਭਾਰਤੀ ਸਮੇਂ ਦੇ ਮੁਤਾਬਕ ਰਾਤ ਨੂੰ ਨਹੀਂ ਫੈਸਲਾ ਸੁਣਾਇਆ ਜਾਊਗਾ ਅੰਤਰਰਾਸ਼ਟਰੀ ਖੇਡ ਅਦਾਲਤ ਦੇ ਵੱਲੋਂ, ਇਹ ਤਰੀਕ 16 ਅਗਸਤ ਦੇ ਉੱਤੇ ਪਾ ਦਿੱਤੀ ਗਈ ਹੈ ਜੀ।
ਹੂੰ ਹੂੰ ਕਲਕੱਤੇ ਦੀ ਇੱਕ ਲੇਡੀ ਡਾਕਟਰ ਨਾਲ ਜਬਰ ਜਨਾਹ ਹੋਇਆ, ਸੋ ਉਸ ਤੋਂ ਬਾਅਦ ਕੀ ਐਕਸ਼ਨ ਲਿਆ ਗਿਆ?
ਦੇਖੋ ਜੀ, ਕਲਕੱਤੇ ਦੇ ਵਿੱਚ ਇੱਕ ਲੇਡੀ ਟ੍ਰੇਨਿੰਗ ਡਾਕਟਰ ਹੈ ਜਿਹੜੀ, ਉਹਦੇ ਨਾਲ ਜਬਰ ਜਨਾਹ ਕੀਤਾ ਗਿਆ। ਉਹਦੇ ਨਾਲ ਇੰਨੀ ਕਰੂਰਤਾ, ਇੰਨੀ ਦਰਿੰਦਗੀ ਵਰਤੀ ਗਈ ਹੈ ਸਿੰਘ ਸਾਹਿਬ ਵੀ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਆ ਉਹਨੇ ਲੂੰ ਕੰਡਾ ਖੜਾ ਕਰ ਦਿੱਤਾ ਜਿਹੜਾ ਵੀ ਸਿਰ ਤੋਂ ਕੰਮ ਲੈਣ ਵਾਲਾ ਬੰਦਾ। ਇਸ ਕੁੜੀ ਦੇ ਗਲ ਦੀ ਹੱਡੀ ਟੁੱਟੀ ਹੈ, ਇਹਦੇ
ਟਹਿਣਾ ਜੀ, ਮਾਈਕ੍ਰੋਫੋਨ ਤੁਹਾਡੇ ਮੂੰਹ ਤੋਂ ਪਰੇ ਹੋ ਗਿਆ ਜ਼ਰਾ, ਪਹਿਲਾਂ ਠੀਕ ਸੀ। ਹਾਂਜੀ
ਜੀ ਥਿੰਦ ਸਾਹਿਬ, ਇਸ ਕੁੜੀ ਦੇ ਅੱਖ ਦੇ ਵਿੱਚ ਜਿਹੜਾ ਐਨਕ ਦਾ ਸ਼ੀਸ਼ਾ ਜਿਹੜਾ ਉਹ ਵੀ ਖੁੱਭਿਆ ਹੋਇਆ, ਕਿਉਂਕਿ ਜਦੋਂ ਉਹਦੀ ਖਿੱਚ ਧੂਹ ਕੀਤੀ ਆ, ਉਹਦਾ ਸਿਰ ਮਾਰਿਆ ਕੰਧ ਦੇ ਵਿੱਚ ਜਦੋਂ ਵਿਰੋਧ ਕਰਦੀ ਸੀਗੀ ਤਾਂ ਉਹਦੀ ਅੱਖ ਦੇ ਵਿੱਚ ਉਹਦੀ ਐਨਕ ਦਾ ਸ਼ੀਸ਼ਾ ਫਸ ਗਿਆ। ਇਹ ਵੀ ਪੋਸਟਮਾਰਟਮ ਦੇ ਵਿੱਚ ਆਇਆ। ਉਹਦੇ ਗੁਪਤ ਅੰਗਾਂ ਦੇ ਉੱਤੇ ਜ਼ਖਮ ਹੋਏ ਵੇ ਆ, ਉਹਦੇ ਗੁਪਤ ਅੰਗ ਦੇ ਉੱਤੇ ਸੱਟਾਂ ਮਾਰੀਆਂ, ਇਹ ਵੀ ਵਿੱਚ ਆਇਆ। ਉਹਦੇ ਗਲ ਦੀ ਹੱਡੀ ਵੀ ਟੁੱਟੀ ਹੈ, ਉਹਦੇ ਸਰੀਰ ਦੇ ਕਈ ਹੋਰ ਭਾਗ ਵੀ ਟੁੱਟੇ ਆ ਤੇ ਹਸਪਤਾਲ ਦੇ ਵਿੱਚ ਹੀ ਟ੍ਰੇਨਿੰਗ ਡਾਕਟਰ ਦੇ ਨਾਲ ਇੱਕ ਬੰਦੇ ਦੇ ਵੱਲੋਂ ਇਹ ਸਾਰਾ ਕੁਝ ਕੀਤਾ ਗਿਆ। ਹਾਲਾਂਕਿ ਪੁਲਿਸ ਨੇ ਉਸ ਬੰਦੇ ਨੂੰ ਗ੍ਰਿਫਤਾਰ ਕਰ ਲਿਆ, ਪਰ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕੋਈ ਸੰਤੁਸ਼ਟੀਜਨਕ ਕਾਰਵਾਈ ਨਹੀਂ ਸੀ ਕੀਤੀ ਗਈ ਕੋਲਕਾਤਾ ਪੁਲਿਸ ਦੇ ਵੱਲੋਂ। ਤੇ ਅੱਜ ਪਤਾ ਲੱਗਾ ਜੀ ਕੋਲਕਾਤਾ ਹਾਈ ਕੋਰਟ ਨੇ ਇਸ ਮਾਮਲੇ ਦੀ ਮੁਕੰਮਲ ਪੜਤਾਲ ਸੀਬੀਆਈ ਦੇ ਹਵਾਲੇ ਕਰ ਦਿੱਤੀ ਹੈ।
ਤੇ ਬਾਕੀ ਕੇਜਰੀਵਾਲ ਦੀ ਥਾਂ ਦੇ ਉੱਤੇ ਹੁਣ ਕੌਣ ਝੰਡਾ ਝੁਲਾਏਗਾ?
ਦੇਖੋ, ਕੇਜਰੀਵਾਲ ਨੇ ਲਿਖੀ ਸੀ ਜੀ ਜੇਲ੍ਹ ਦੇ ਵਿੱਚੋਂ ਚਿੱਠੀ ਲਿਖੀ ਸੀ ਉਹਨਾਂ ਨੇ ਕਿ ਮੇਰੀ ਥਾਂ ਦੇ ਉੱਤੇ ਐਤਕੀ ਛਤਰਸਾਲ ਸਟੇਡੀਅਮ ਦੇ ਵਿੱਚ ਆਤਿਸ਼ੀ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਊਗਾ। ਇਹ ਚਿੱਠੀ ਹੈ ਜਿਹੜੀ, ਇਹਦੇ ਉੱਤੇ ਜੇਲ੍ਹ ਪ੍ਰਸ਼ਾਸਨ ਨੇ ਬਹੁਤ ਇਤਰਾਜ਼ ਪ੍ਰਗਟਾਇਆ। ਉਹ ਕਹਿੰਦੇ ਵੀ ਤੁਸੀਂ ਜੇਲ੍ਹ ਦੇ ਵਿੱਚੋਂ ਚਿੱਠੀਆਂ ਇਹ ਕਿਵੇਂ ਲਿਖ ਸਕਦੇ ਆ, ਅਸੀਂ ਤੁਹਾਡੀਆਂ ਚਿੱਠੀਆਂ ਦੇ ਨਾਲ ਸਹਿਮਤ ਨਹੀਂ, ਪਰ ਜੇਕਰ ਤੁਸੀਂ ਚਿੱਠੀਆਂ ਇਵੇਂ ਲਿਖਣੀਆਂ ਜਾਰੀ ਰੱਖੀਆਂ ਤਾਂ ਜਿਹੜੀਆਂ ਤੁਹਾਨੂੰ ਰਿਆਇਤਾਂ ਮਿਲਦੀਆਂ ਇਹ ਵੀ ਅਸੀਂ ਬੰਦ ਕਰ ਦੇਣੀਆਂ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਵੀ ਭਾਈ ਜੇਲ੍ਹ ਪ੍ਰਸ਼ਾਸਨ, ਕੇਂਦਰ ਦੀ ਸਰਕਾਰ, ਦਿੱਲੀ ਦੀ ਪੁਲਿਸ ਸਾਰੀ ਧੱਕੇਸ਼ਾਹੀ ਕਰ ਰਹੀ ਹੈ। ਪਰ ਇਹ ਪਤਾ ਲੱਗਾ ਜੀ ਕਿ ਕੇਜਰੀਵਾਲ ਦੀ ਇਸ ਚਿੱਠੀ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ। ਦਿੱਲੀ ਦੇ ਪ੍ਰਸ਼ਾਸਨ ਨੇ ਇਹ ਗੱਲ ਕਹੀ ਹੈ ਕਿ 15 ਅਗਸਤ ਦੇ ਮੌਕੇ ਛਤਰਸਾਲ ਸਟੇਡੀਅਮ ਦੇ ਵਿੱਚ ਆਤਸ਼ੀ ਝੰਡਾ ਨਹੀਂ ਲਹਿਰਾਊਗੀ। ਹੁਣ ਕੌਣ ਲਹਿਰਾਊਗਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ, ਪਰ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ ਵੀ ਇਸ ਗੱਲ ਦੇ ਉੱਤੇ ਇਤਰਾਜ਼ ਜ਼ਾਹਰ ਕੀਤਾ ਸੀ ਵੀ ਕੇਜਰੀਵਾਲ ਜੇਲ੍ਹ ਦੇ ਵਿੱਚ ਬੈਠੇ ਹੋਏ ਚਿੱਠੀਆਂ ਕਿਵੇਂ ਲਿਖਦੇ ਆ।
ਹੂੰ ਹੂੰ ਤੇ ਕਿੰਨੇ ਅਫਗਾਨੀ ਸਿੱਖਾਂ ਨੂੰ ਭਾਰਤੀ ਨਾਗਰਿਕਤਾ ਦੇ ਦਿੱਤੀ ਗਈ ਹੈ?
ਥਿੰਦ ਸਾਹਿਬ, ਕੁੱਲ 400 ਆ ਗਿਣਤੀ। 1992 ਦੇ ਵਿੱਚ ਜਦੋਂ ਅਫਗਾਨਿਸਤਾਨ ਦੇ ਵਿੱਚ ਮਾਹੌਲ ਖਰਾਬ ਹੋਇਆ ਤਾਂ ਉਸ ਵਕਤ 400 ਦੇ ਕਰੀਬ ਅਫਗਾਨੀ ਸਿੱਖ ਆ ਜਿਹੜੇ ਉਹ ਭਾਰਤ ਦੇ ਵਿੱਚ ਆ ਗਏ। ਉਹਨਾਂ ਦੇ ਵਿੱਚੋਂ ਕਈ ਜਲੰਧਰ 'ਚ ਰਹਿਣ ਲੱਗ ਪਏ, ਕਈ ਅੰਮ੍ਰਿਤਸਰ ਦੇ ਵਿੱਚ, ਕਈ ਲੁਧਿਆਣੇ ਦੇ ਵਿੱਚ ਤੇ ਕਈ ਹੋਰ ਸੂਬਿਆਂ ਦੇ ਵਿੱਚ ਰਹਿਣ ਲੱਗ ਪਏ। ਹੁਣ ਉਹਨਾਂ ਦੇ ਵੱਲੋਂ ਵਾਰ-ਵਾਰ ਕੇਂਦਰ ਦੀ ਸਰਕਾਰ ਨੂੰ ਬੇਨਤੀਆਂ ਵੀ ਕੀਤੀਆਂ ਜਾਂਦੀਆਂ ਸੀ। ਦੇਖੋ ਤੁਸੀਂ, 32 ਸਾਲ ਦਾ ਸਮਾਂ ਹੋ ਗਿਆ, 1992 ਦੀ ਗੱਲ ਆ, 32 ਸਾਲ ਹੋ ਗਏ ਜੀ ਇਸ ਗੱਲ ਨੂੰ। ਸੋ ਹੁਣ ਪਤਾ ਲੱਗਾ ਜੀ ਕਿ ਉਹਨਾਂ 400 ਦੇ ਵਿੱਚੋਂ 20 ਜਣਿਆਂ ਨੂੰ CAA, ਜਿਹਨੂੰ ਅਸੀਂ ਨਾਗਰਿਕਤਾ ਸੋਧ ਕਾਨੂੰਨ ਕਹਿੰਦੇ ਆ, ਜਿਹਦੇ ਉੱਤੇ ਵਿਵਾਦ ਵੀ ਬੜਾ ਚੱਲਿਆ ਸੀ, ਇਸ ਕਾਨੂੰਨ ਦੇ ਤਹਿਤ 20 ਅਫਗਾਨੀ ਸਿੱਖਾਂ ਨੂੰ ਭਾਰਤ ਦੀ ਨਾਗਰਿਕਤਾ ਦੇ ਦਿੱਤੀ ਗਈ ਆ ਤੇ 380 ਨੂੰ ਦੇਣੀ ਹਲੇ ਬਾਕੀ ਹੈ ਜੀ।
ਹੂੰ ਹੂੰ ਅੱਛਾ, ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਨੇ ਐਮਐਲਏਜ਼ ਨਾਲ ਮੀਟਿੰਗ ਤੋਂ ਬਾਅਦ ਗਡਕਰੀ ਦੀ ਚਿੱਠੀ ਦਾ ਜਵਾਬ ਦਿੱਤਾ ਹੈ। ਕੀ ਗੱਲ ਹੈ ਸਾਰੀ ਇਹ?
ਹਾਂ ਬਿਲਕੁਲ ਜੀ, ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਨਾ ਅੱਜ ਨਿਤਿਨ ਗਡਕਰੀ ਦੀ ਚਿੱਠੀ ਦਾ ਉੱਤਰ ਦਿੱਤਾ ਗਿਆ। ਉਹਨਾਂ ਨੇ ਬੜੀ ਸਾਫ਼ ਤੇ ਸਪਸ਼ਟ ਗੱਲ ਕਹੀ, ਕਿਉਂਕਿ ਨਿਤਿਨ ਗਡਕਰੀ ਨੇ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਇਸ ਗੱਲ ਦੇ ਉੱਤੇ ਹਰਖ ਭਰੀ ਚਿੱਠੀ ਲਿਖੀ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦੇ ਵਿੱਚ ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਪ੍ਰੋਜੈਕਟ ਚੱਲ ਰਹੇ ਆ ਤੇ ਉਹਦੇ ਠੇਕੇਦਾਰਾਂ ਨੂੰ ਤੇ ਇੰਜੀਨੀਅਰਾਂ ਨੂੰ ਧਮਕੀਆਂ ਮਿਲ ਰਹੀਆਂ ਤੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਜੇਕਰ ਤੁਸੀਂ ਬਣਦੀ ਸਰਦੀ ਕਾਰਵਾਈ ਨਾ ਕੀਤੀ ਹਮਲਾਵਰਾਂ ਦੇ ਖਿਲਾਫ ਤਾਂ ਪੰਜਾਬ ਵਿੱਚ ਚੱਲਦੇ ਇਹ ਪ੍ਰੋਜੈਕਟ ਬੰਦ ਕੀਤੇ ਜਾ ਸਕਦੇ ਆ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਮੋੜਵੀਂ। ਉਹਨਾਂ ਨੇ ਕਿਹਾ ਜੀ ਕਿ ਤੁਹਾਡੀ ਚਿੱਠੀ ਮਿਲੀ ਹੈ, ਤੁਹਾਡਾ ਜਿਹੜਾ ਤੁਸੀਂ ਕਿਹਾ ਜੀ ਤਾਲਮੇਲ, ਅਸੀਂ ਤਾਲਮੇਲ ਪੂਰਾ ਬਣਾ ਕੇ ਰੱਖ ਰਹੇ ਹਾਂ, ਪੰਜਾਬ ਦੇ ਲਈ ਵੀ ਇਹ ਪ੍ਰੋਜੈਕਟ ਬੜੇ ਜ਼ਰੂਰੀ ਹੈ। ਪਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੇਖੋ, ਇੱਕ ਤਾਂ ਤੁਸੀਂ ਜ਼ਮੀਨ ਅਕਵਾਇਰ ਦੀ ਗੱਲ ਕਹਿੰਦੇ ਆ, ਪੰਜਾਬ ਦੇ ਕਿਸਾਨਾਂ ਦੀ ਪਹਿਲੀ ਤੇ ਆਖਰੀ ਰੋਜ਼ੀ ਰੋਟੀ ਦੀ ਜੇਕਰ ਕੋਈ ਵਸੀਲਾ ਹੈਗਾ ਉਹ ਜ਼ਮੀਨ ਹੀ ਆ। ਕਿਸਾਨ ਚਾਹੁੰਦੇ ਜੀ ਕਿ ਬਣਦਾ ਢੁਕਵਾਂ ਮੁਆਵਜ਼ਾ ਮਿਲੇ, ਇਸ ਕਰਕੇ ਕਿਸਾਨ ਆਪਣੀ ਜ਼ਮੀਨ ਦੇਣ ਤੋਂ ਕਈ ਥਾਵਾਂ ਦੇ ਉੱਤੇ ਕਤਰਾਉਂਦੇ ਆ, ਆਪਾਂ ਨੂੰ ਮੁਆਵਜ਼ਾ ਬਰਾਬਰ ਦੇਣਾ ਚਾਹੀਦਾ। ਦੂਜੀ ਗੱਲ ਇਹਨਾਂ ਨੇ ਕਹੀ ਹੈ ਵੀ ਤੁਸੀਂ ਦੋ ਕੇਸ ਕਹੇ ਆ ਵੀ ਭਾਈ ਠੇਕੇਦਾਰਾਂ ਦੇ ਉੱਤੇ ਹਮਲਾ ਹੋਇਆ, ਮੁਲਾਜ਼ਮਾਂ ਤੇ ਹਮਲਾ ਹੋਇਆ, ਇਹ ਇਹਨਾਂ ਦੇ ਆਪਸੀ ਡਿਸਪਿਊਟ ਦੀ ਕਹਾਣੀ ਆ, ਕਿਸੇ ਨੇ ਹੋਰ ਨਹੀਂ ਪੰਜਾਬ ਦੇ ਵਿੱਚ ਹਮਲਾ ਕਰਤਾ ਆ ਕੇ। ਇੱਕ ਥਾਂ ਦੇ ਉੱਤੇ ਵੱਡੇ ਠੇਕੇਦਾਰ ਨੇ ਛੋਟੇ ਠੇਕੇਦਾਰ ਨੇ ਪੈਸੇ ਨਹੀਂ ਦਿੱਤੇ ਜਾਂ ਕੋਈ ਹੋਰ ਰੌਲਾ ਸੀਗਾ, ਉਹਨਾਂ ਦੀ ਆਪਸੀ ਲੜਾਈ ਹੈ।
ਇੱਕ ਥਾਂ ਦੇ ਉੱਤੇ ਜਿਹੜੀ ਸੜਕ ਡੂੰਘੀ ਪੱਟੀ ਜਾ ਰਹੀ ਸੀ, ਉਸ ਥਾਂ ਦੇ ਉੱਤੇ ਰੌਲਾ ਪਿਆ। ਸੋ ਇਦਾਂ ਦੀ ਗੱਲ ਨਹੀਂ ਹੈ। ਉਹਨਾਂ ਨੇ ਕਿਹਾ ਜੀ ਕਿ ਪੰਜਾਬ ਦੀ ਕਿਸਾਨੀ ਬਾਰੇ ਸੋਚਣਾ ਚਾਹੀਦਾ ਤੇ ਇਸ ਮਸਲੇ ਦੇ ਉੱਤੇ ਅਸੀਂ ਵੀ ਗੌਰ ਕੀਤੀ ਹੈ। ਪੁਲਿਸ ਦੇ ਵੱਲੋਂ FIR ਦਰਜ ਕਰਕੇ ਦੋਵਾਂ ਕੇਸਾਂ ਦੇ ਵਿੱਚ ਬੰਦੇ ਗ੍ਰਿਫਤਾਰ ਕਰ ਲਏ ਗਏ ਆ, ਪਰ ਇਹਦੇ ਵਿੱਚ ਅਸੀਂ ਕਸੂਰਵਾਰ ਨਹੀਂ ਹੈ ਜੀ।
ਲਾਡੋਵਾਲ ਟੋਲ ਪਲਾਜ਼ਾ ਦਾ ਕੀ ਬਣਿਆ ਹੁਣ, ਕੀ ਸਿਚੁਏਸ਼ਨ ਹੈ ਉੱਥੇ?
ਥਿੰਦ ਸਾਹਿਬ, ਇਹ ਨਾ ਅਸਲ ਦੇ ਵਿੱਚ ਲਾਡੋਵਾਲ ਟੋਲ ਪਲਾਜ਼ਾ ਦੇ ਉੱਤੇ 18 ਅਗਸਤ ਤੋਂ ਇੱਕ ਵਾਰ ਫਿਰ ਜਿਹੜਾ ਉਹ ਕਿਸਾਨਾਂ ਨੇ ਕਿਹਾ ਸੀ ਅਸੀਂ ਸੰਘਰਸ਼ ਸ਼ੁਰੂ ਕਰ ਦੇਣਾ, ਪਰ ਉਹਨੂੰ ਵਾਪਸ ਲੈ ਲਿਆ ਗਿਆ। ਉਹਨੂੰ ਵਾਪਸ ਲੈ ਲਿਆ ਗਿਆ ਤੇ ਜਿਹਦੇ ਕਰਕੇ ਹੁਣ ਇਹ 18 ਅਗਸਤ ਨੂੰ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੇ ਉੱਤੇ ਪ੍ਰਦਰਸ਼ਨ ਨਹੀਂ ਹੋਊਗਾ। ਦੂਜੀ ਮਹੱਤਵਪੂਰਨ ਗੱਲ ਇਹ ਹੈ ਇਸ ਮਾਮਲੇ ਦੇ ਵਿੱਚ ਵੀ ਲਾਡੋਵਾਲ ਵਾਲੇ ਟੋਲ ਪਲਾਜ਼ੇ ਦੇ ਉੱਤੇ ਕਿਸਾਨਾਂ ਨੇ ਕਿਹਾ ਜੀ ਸਾਡੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ, ਉਹਨਾਂ ਨੇ ਕਿਹਾ ਜੀ ਮਸਲੇ ਦਾ ਹੱਲ ਕੱਢਾਂਗੇ, ਪਰ ਜੇਕਰ ਇਹਨਾਂ ਨੇ ਭਵਿੱਖ ਦੇ ਵਿੱਚ ਭਾਅ ਵਧਾਇਆ ਤੇ ਜੇਕਰ ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਕਿਸਾਨਾਂ ਨੂੰ ਤੰਗ ਪਰੇਸ਼ਾਨ ਕੀਤਾ, ਕਿਉਂਕਿ ਅੱਗੇ ਕੀ ਹੁੰਦਾ ਜੀ, ਜੇਕਰ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਮੇਰੇ ਕੋਲੇ ਕਿਸਾਨ ਜਥੇਬੰਦੀ ਦਾ ਕਾਰਡ ਹੋਵੇ ਤੇ ਫਿਰ ਮੈਂ ਟੋਲ ਪਲਾਜ਼ੇ ਤੇ ਦਿਖਾਵਾਂ ਤੇ ਮੈਨੂੰ ਜਾਣ ਦੇ ਦਿੰਦੇ ਆ। ਹੁਣ ਕਿਸਾਨਾਂ ਨੇ ਇਹ ਗੱਲ ਕਹੀ ਹੈ ਵੀ ਲਾਡੋਵਾਲ ਵਾਲਾ ਟੋਲ ਪਲਾਜ਼ੇ ਤੇ ਜੇਕਰ ਕੋਈ ਕਿਸਾਨ ਇਹ ਕਾਰਡ ਦਿਖਾਉਂਦਾ, ਮੇਰੇ ਕੋਲੇ ਕਾਰਡ ਆ, ਇਹ ਕਾਰਡ ਫੜ ਕੇ ਰੱਖ ਲੈਂਦੇ ਆ, ਕਹਿੰਦੇ ਨੇ ਜਾਂ ਤਾਂ ਪੈਸੇ ਕਟਾ ਤੇ ਜਾਂ ਵਾਪਸ ਚਲਾ ਜਾ। ਉਹ ਕਹਿੰਦੇ ਵੀ ਜੇਕਰ ਇਦਾਂ ਦਾ ਕੁਝ ਹੋਇਆ ਅਸੀਂ ਟੋਲ ਪਲਾਜ਼ੇ ਤੇ ਫਿਰ ਧਰਨਾ ਲਾ ਲੈਣਾ।
ਬਿਜਲੀ ਦੀ ਸਬਸਿਡੀ ਕਿੰਨੀ ਕਾਸਟ ਕਰ ਰਹੀ ਹੈ ਸਰਕਾਰ ਨੂੰ?
ਦੇਖੋ ਥਿੰਦ ਸਾਹਿਬ, ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਲੋਕਾਂ ਨੂੰ ਸਹੂਲਤਾਂ ਤਾਂ ਮਿਲਣੀਆਂ ਚਾਹੀਦੀਆਂ, ਮੈਂ ਸਹੂਲਤਾਂ ਦੇ ਉੱਤੇ ਟਿੱਪਣੀ ਕਰਦਾ, ਪਰ ਸਹੂਲਤ ਦੇਣੀ ਕਿਹਨੂੰ ਆ ਇਹਦੇ ਬਾਰੇ ਚੋਣ ਜ਼ਰੂਰ ਹੋਣੀ ਚਾਹੀਦੀ ਆ। ਅੱਜ ਪੰਜਾਬ ਦੇ ਵਿੱਚ ਜਿਹੜੀ ਔਰਤ ਲੱਖ ਰੁਪਈਆ ਮਹੀਨਾ ਲੈਂਦੀ ਹੋਵੇ ਤੇ ਉਹਨੂੰ ਵੀ ਜਿਹੜਾ ਬੱਸ ਦਾ ਸਫ਼ਰ ਮੁਫਤ ਆ, ਤੇ ਜਿਹੜੀ ਮਾਤੜ ਆ ਬਿਲਕੁਲ ਵਿਚਾਰੀ ਬਜ਼ੁਰਗ ਆ ਉਹਨੂੰ ਵੀ ਮੁਫਤ ਆ। ਸੋ ਇਹ ਹੈ ਜੀ ਕਿ ਸਰਕਾਰਾਂ ਦੇ ਵੱਲੋਂ ਵੋਟਾਂ ਦੇ ਚੱਕਰ ਦੇ ਵਿੱਚ ਇਸ ਗੱਲ ਦੇ ਵੱਲ ਗੌਰ ਨਹੀਂ ਕੀਤੀ ਜਾਂਦੀ ਵੀ ਅਸਲ ਹੱਕਦਾਰ ਕੌਣ ਆ। ਉਵੇਂ ਹੀ ਪੰਜਾਬ ਦੇ ਵਿੱਚ ਖੇਤਾਂ ਵਾਲੀ ਬਿਜਲੀ ਹੈ ਜਿਹੜੀ, ਮੋਟਰਾਂ ਵਾਲੀ ਬਿਜਲੀ, ਉਹਦੇ ਮਾਮਲੇ 'ਚ ਹੈ। ਕਿਉਂਕਿ ਦੇਖੋ ਜਿਹੜੀ ਪਹਿਲੀ ਗੱਲ ਇਹ ਆ ਵੀ ਜੇ ਅੱਜ ਕਿਸੇ ਕੋਲੇ 10 ਮੋਟਰਾਂ ਉਹਦਾ ਵੀ ਕੋਈ ਬਿੱਲ ਨਹੀਂ, ਜੇ ਕਿਸੇ ਕੋਲੇ ਇੱਕ ਮੋਟਰ ਉਹਦਾ ਵੀ ਬਿੱਲ ਕੋਈ ਨਹੀਂ। ਜੇ ਕੋਈ 5 ਏਕੜ ਦਾ ਮਾਲਕ ਆ ਉਹਦੇ ਕੋਲੇ 2 ਮੋਟਰਾਂ ਉਹਦਾ ਵੀ ਬਿੱਲ ਕੋਈ ਨਹੀਂ। ਜੇਕਰ ਕੋਈ 200 ਏਕੜ ਜ਼ਮੀਨ ਦਾ ਮਾਲਕ ਉਹਦੇ ਖੇਤਾਂ 'ਚ 20 ਮੋਟਰਾਂ ਲੱਗੀਆਂ ਉਹਦਾ ਵੀ ਬਿੱਲ ਕੋਈ ਨਹੀਂ। ਪਰ ਇਹਨਾਂ ਮੋਟਰਾਂ ਦੇ ਬਿੱਲ ਦੇ ਕਰਕੇ ਪੰਜਾਬ ਦੀ ਸਰਕਾਰ ਤੇ 1125 ਕਰੋੜ ਰੁਪਏ ਦਾ ਵਾਧੂ ਬੋਝ ਪੈਂਦਾ, ਜਿਹੜਾ ਪੈਂਦਾ ਤਾਂ ਸਾਡੇ ਤੁਹਾਡੇ ਉੱਤੇ ਹੀ ਹੈ। ਪਰ ਇਹ ਹੈ ਵੀ ਵੋਟਾਂ ਦੇ ਚੱਕਰ ਦੇ ਵਿੱਚ ਇਹ ਸਹੂਲਤਾਂ ਕੱਟਣੀਆਂ ਬੜੀਆਂ ਔਖੀਆਂ ਹੋਈਆਂ ਪਈਆਂ।
ਪਰ ਜੇ ਹੁਣ ਨਹਿਰਾਂ ਨਿਕਲ ਗਈਆਂ, ਮੋਘੇ ਲੱਗ ਗਏ, ਕੱਸੀਆਂ ਬਣ ਗਈਆਂ, ਫਿਰ ਤੇ ਮੇਰਾ ਖਿਆਲ ਆ ਖਹਿੜਾ ਛੁੱਟ ਜਾਏਗਾ ਇਹਨਾਂ ਤੋਂ।
ਥਿੰਦ ਸਾਹਿਬ, ਇਹ ਬਹੁਤ ਲੰਮਾ ਪ੍ਰੋਸੈਸ ਹੈ ਜੀ, ਇਹ ਕਈ ਦਹਾਕਿਆਂ ਦੇ ਵਿੱਚ ਪੂਰਾ ਹੋਣ ਵਾਲਾ ਜੀ। ਕਿਉਂਕਿ ਦੇਖੋ ਪਹਿਲੀ ਗੱਲ ਤਾਂ ਇਹ ਹੈ ਵੀ ਹਾਲੇ ਇਹਦੀ ਯੋਜਨਾ ਗੱਲ ਕੀਤੀ, ਸਿਰਫ ਗੱਲ ਹੋਈ ਹੈ। ਕਿਹੜੇ ਵੇਲੇ ਜ਼ਮੀਨਾਂ ਅਕਵਾਇਰ ਹੋਣਗੀਆਂ, ਕਿਸਾਨ ਆ ਜਿਹੜੇ ਆਪਣੀਆਂ ਜ਼ਮੀਨਾਂ ਦੇਣਗੇ, ਕਿਹੜੇ ਵੇਲੇ ਨਹਿਰ ਪੱਟਣੀ ਸ਼ੁਰੂ ਹੋਊਗੀ, ਕਿਹੜੇ ਵੇਲੇ ਕੰਮ ਮੁਕੰਮਲ ਹੋਊਗਾ, ਨਹਿਰਾਂ ਤੇ ਪੁਲ ਬਣਨਗੇ, ਕਿਹੜੇ ਵੇਲੇ ਜਾ ਕੇ ਉਹਨਾਂ ਦਾ ਖੇਤਾਂ ਨੂੰ ਪਾਣੀ ਲੱਗੂਗਾ, ਬੜਾ ਲੰਮਾ ਪ੍ਰੋਸੈਸ ਹੈਗਾ ਜੀ।
ਤੇ ਬਾਕੀ ਜਿਹੜੀ MLAs ਨਾਲ ਮੀਟਿੰਗ ਹੋਈ ਹੈ ਚੀਫ ਮਿਨਿਸਟਰ ਦੀ, ਉੱਥੇ ਕੀ ਡਿਸਕਸ ਕੀਤਾ ਗਿਆ?
ਇਹਦੇ ਵਿੱਚ ਜੀ ਅੱਜ ਪੰਜਾਬ ਦੇ ਵੱਖ-ਵੱਖ ਜਿਹੜੇ ਐਮਐਲਏ ਨੇ ਵੱਖ-ਵੱਖ ਖੇਤਰਾਂ ਦੇ, ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਹੈ। ਤੁਹਾਡਾ ਵਿਧਾਇਕ ਤੁਹਾਡੇ ਦੁਆਰ, ਇਹਦਾ ਸਕੀਮ ਦਾ ਨਾਂ ਹੈਗਾ। ਵਿਧਾਇਕਾਂ ਨੂੰ ਇਹ ਗੱਲ ਕਹੀ ਗਈ ਹੈ ਵੀ ਤੁਸੀਂ ਆਪੋ ਆਪਣੇ ਖੇਤਰਾਂ 'ਚ ਜਾਓ, ਪਿੰਡਾਂ 'ਚ ਜਾਓ, ਕਸਬਿਆਂ 'ਚ ਜਾਓ, ਸ਼ਹਿਰਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਹਲਕਿਆਂ ਦੇ ਵਿੱਚ ਜਾਓ ਤੇ ਲੋਕਾਂ ਦੇ ਵੱਧ ਤੋਂ ਵੱਧ ਮਸਲੇ ਹੱਲ ਕਰੋ। ਕੱਲ੍ਹ ਨੂੰ ਯਾਨੀ ਕਿ 14 ਤਰੀਕ ਨੂੰ ਕੈਬਨਿਟ ਦੀ ਮੀਟਿੰਗ ਆ, ਕਹਿੰਦੇ ਵੀ ਉਹਦੇ ਵਿੱਚ ਵੀ ਕਈ ਮਹੱਤਵਪੂਰਨ ਮੁੱਦੇ ਵਿਚਾਰੇ ਜਾਣਗੇ।
ਤੇ ਗਵਰਨਰ ਨੇ ਨੈਸ਼ਨਲ ਹਾਈਵੇ ਦੇ ਅਫੀਸ਼ੀਅਲਸ ਨੂੰ ਕੀ ਕਿਹਾ?
ਹਾਂ ਬਿਲਕੁਲ ਜੀ, ਗੁਲਾਬ ਚੰਦ ਕਟਾਰੀਆ ਜਿਹੜੇ ਕਿ ਪੰਜਾਬ ਦੇ ਨਵੇਂ ਰਾਜਪਾਲ ਹੁਣੇ-ਹੁਣੇ ਕੁਝ ਕੁ ਸਮਾਂ ਪਹਿਲਾਂ ਬਣੇ ਆ, ਉਹਨਾਂ ਨੇ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਨਾਲ, BSNL ਦੇ ਅਧਿਕਾਰੀਆਂ ਦੇ ਨਾਲ ਤੇ ਉਧਰ ਪਤਾ ਲੱਗਾ ਜੀ ਕਿ ਜਿਹੜਾ ਇਹ ਰੇਲਵੇ ਡਿਪਾਰਟਮੈਂਟ ਦੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ। ਉਹਨਾਂ ਨੇ ਨਿਤਿਨ ਗਡਕਰੀ ਦੀ ਚਿੱਠੀ ਤੋਂ ਬਾਅਦ ਜਿਹੜੇ ਹਾਲਾਤ ਪੈਦਾ ਹੋਏ ਆ ਪੰਜਾਬ ਦੇ ਵਿੱਚ ਸੜਕੀ ਪ੍ਰੋਜੈਕਟਾਂ ਦੇ, ਉਹਦੇ ਬਾਬਤ ਮੀਟਿੰਗ ਕੀਤੀ ਹੈ। ਇਹ ਗੱਲ ਕਹੀ ਹੈ ਵੀ ਮੈਨੂੰ ਹਰ 3 ਮਹੀਨੇ ਬਾਅਦ ਜਾਣਕਾਰੀ ਦਿੱਤੀ ਜਾਵੇ ਕਿੰਨਾ ਕੰਮ ਹੋ ਗਿਆ ਤੇ ਕੀ ਕੀ ਵਿਘਨ ਪੈ ਰਿਹਾ।
ਟਰਾਈਡੈਂਟ ਦੇ ਮਾਲਕ ਨੇ ਕਿੰਨੀ ਡੋਨੇਸ਼ਨ ਦਿੱਤੀ ਹੈ ਜੀ ਮੰਦਿਰ ਨੂੰ?
21 ਕਰੋੜ ਰੁਪਏ ਦੀ ਜਿਹੜੀ ਡੋਨੇਸ਼ਨ ਉਹ ਦਿੱਤੀ ਹੈ। ਟਰਾਈਡੈਂਟ ਦੇ ਮਾਲਕ ਹੈਗੇ ਜੀ ਪਦਮ ਸ਼੍ਰੀ ਰਜਿੰਦਰ ਗੁਪਤਾ। ਉਹਨਾਂ ਦੇ ਵੱਲੋਂ ਅੱਜ ਤ੍ਰਿਪਤੀ ਬਾਲਾ ਜੀ ਮੰਦਿਰ ਨੂੰ 21 ਕਰੋੜ ਰੁਪਏ ਦੀ ਡੋਨੇਸ਼ਨ ਦਿੱਤੀ ਗਈ ਹੈ, ਦਾਨ ਕੀਤਾ ਗਿਆ। ਉਹਨਾਂ ਨੇ ਚੈੱਕ ਸੌਂਪਿਆ ਹੈਗਾ ਜੀ ਤ੍ਰਿਪਤੀ ਬਾਲਾ ਜੀ ਮੰਦਿਰ ਦੇ ਟਰਸਟ ਨੂੰ।
ਪਹਿਲਾਂ ਵੀ ਜਿਹੜਾ ਸੋਨੇ ਦੀਆਂ ਗੱਲਾਂ ਤੁਸੀਂ ਦੱਸੀਆਂ ਸੀ, ਉਹ ਇਸੇ ਮੰਦਿਰ ਦੇ ਵਿੱਚ ਸੀ?
ਭਾਰਤ ਦਾ ਸਭ ਤੋਂ ਅਮੀਰ ਮੰਦਿਰ ਤ੍ਰਿਪਤੀ ਬਾਲਾ ਜੀ ਮੰਦਿਰ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦਾ ਮੌਸਮ ਅੱਜ ਵੀ ਗਰਮ ਰਿਹਾ ਜੀ। ਪੰਜਾਬ ਦੇ ਵਿੱਚ ਅੱਜ ਕਿਤੋਂ ਮੀਂਹ ਕਣੀ ਦੀ ਖਬਰ ਨਹੀਂ ਮਿਲੀ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟੇ 'ਚ ਕਈ ਥਾਵਾਂ ਤੇ ਕਣੀਆਂ ਪੈ ਸਕਦੀਆਂ, ਪਰ ਅੱਜ ਪੰਜਾਬ ਦੇ ਵਿੱਚ ਮੌਸਮ ਗੁੰਮ ਜੇ ਵਾਲਾ ਰਿਹਾ, ਹੁੰਮ ਜੇ ਵਾਲਾ ਰਿਹਾ ਤੇ ਅੱਜ ਪੰਜਾਬ ਦੇ ਵਿੱਚ ਕਿਤੇ ਕਣੀ ਨਹੀਂ ਪਈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ।
Red FM.